ਤੇ ਕੋਲਨ ਕੈਂਸਰ ਦਾ ਜਿਹੜਾ ਟੈਸਟ ਹੈ, ਬੜਾ ਹੀ ਸੌਖਾ ਟੈਸਟ ਹੈ। ਜਿੰਨੀ ਛੇਤੀ ਕਰਾਓਗੇ, ਉਨਾ ਛੇਤੀ ਪਤਾ ਚੱਲੇਗਾ ਤੁਹਾਨੂੰ ਕੈਂਸਰ ਹੈ ਕਿ ਨਹੀਂ ਹੈ, ਤੇ ਟੈਸਟ ਦੇ ਨਾਲ ਤੁਹਾਡੀ ਜਾਨ ਬਚ ਸਕਦੀ ਹੈ।
ਅਸੀਂ ਸਮਝਦੇ ਹਾਂ ਤੁਸੀਂ ਵਿਅਸਤ ਹੋ ਅਤੇ ਡਾਕਟਰ ਨੂੰ ਮਿਲਣ ਲਈ ਸਮਾਂ ਲੱਗਦਾ ਹੈ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਤੁਸੀਂ ਇੱਕ ਸਿਹਤਮੰਦ ਜੀਵਨ ਬਤੀਤ ਕਰ ਰਹੇ ਹੋ। ਤੁਹਾਨੂੰ ਕੋਲਨ ਕੈਂਸਰ ਲਈ ਜਾਂਚ ਕਰਵਾਉਣ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪਰ ਸੱਚਾਈ ਇਹ ਹੈ ਕਿ ਤੁਹਾਨੂੰ ਕੋਲਨ ਕੈਂਸਰ ਸਕ੍ਰੀਨਿੰਗ ਕਰਵਾਉਣ ਦੀ ਲੋੜ ਹੈ। ਕੋਲੋਰੈਕਟਲ ਕੈਂਸਰ ਦੁਨੀਆ ਭਰ ਵਿੱਚ ਤੀਜਾ ਸਭ ਤੋਂ ਆਮ ਕੈਂਸਰ ਹੈ। ਇਹ ਕਿਸੇ ਵੀ ਵਿਅਕਤੀ ਨੂੰ ਉਸ ਦੀ ਨਸਲ, ਲਿੰਗ ਜਾਂ ਉਸ ਦੀ ਸਿਹਤਮੰਦ ਜੀਵਨ ਸ਼ੈਲੀ ਦੀ ਪਰਵਾਹ ਕੀਤੇ ਬਿਨਾਂ ਹੋ ਸਕਦਾ ਹੈ। ਕਈ ਵਾਰ ਲੱਛਣ ਹੁੰਦੇ ਹਨ, ਜਿਵੇਂ ਅੰਤੜੀ ਦੀਆਂ ਆਦਤਾਂ ਵਿੱਚ ਤਬਦੀਲੀ ਜਾਂ ਮਲ ਵਿੱਚ ਖੂਨ, ਪਰ ਕਈ ਵਾਰ ਕੋਈ ਵੀ ਲੱਛਣ ਨਹੀਂ ਹੁੰਦੇ। ਜੇਕਰ ਸਮੇਂ ਸਿਰ ਨਾ ਫੜਿਆ ਜਾਵੇ ਤਾਂ ਇਹ ਜਾਨਲੇਵਾ ਸਾਬਤ ਹੋ ਸਕਦਾ ਹੈ। ਚੰਗੀ ਖਬਰ ਹੈ, ਕੋਲਨ ਕੈਂਸਰ ਲਈ ਸਕ੍ਰੀਨਿੰਗ ਬਹੁਤ ਆਸਾਨ ਹੈ। ਤੁਸੀਂ ਇਸ ਨੂੰ ਆਪਣੇ ਘਰ ਤੋਂ ਕਰ ਸਕਦੇ ਹੋ। ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਸਕ੍ਰੀਨਿੰਗ ਕਿਵੇਂ ਕਰਨੀ ਹੈ, ਆਓ ਦੇਖੀਏ ਕਿ ਕਿਸ ਦੀ ਜਾਂਚ ਹੋਣੀ ਚਾਹੀਦੀ ਹੈ। ਕੋਲਨ ਕੈਂਸਰ ਲਈ ਜਾਂਚ ਕਰਵਾਉਣਾ ਖਾਸ ਤੌਰ ਤੇ ਮਹੱਤਵਪੂਰਨ ਹੈ ਜੇਕਰ ਤੁਸੀਂ 45 ਸਾਲ ਤੋਂ ਵੱਧ ਉਮਰ ਦੇ ਹੋ ਜਾਂ ਤੁਹਾਡੇ ਕੋਲ ਕੈਂਸਰ ਦਾ ਪਰਿਵਾਰਕ ਇਤਿਹਾਸ ਹੈ। ਹੋਰ ਜੋਖਮ ਦੇ ਕਾਰਕਾਂ ਵਿੱਚ ਸ਼ਾਮਿਲ ਹਨ ਜ਼ਿਆਦਾ ਭਾਰ ਹੋਣਾ, ਸਿਗਰਟਨੋਸ਼ੀ, ਦਰਮਿਆਨੀ ਜਾਂ ਭਾਰੀ ਮਾਤਰਾ ਵਿੱਚ ਸ਼ਰਾਬ ਪੀਣਾ ਅਤੇ ਕਸਰਤ ਨਾ ਕਰਨਾ। ਹੁਣ ਹੱਲ ਲਈ cologuard ਵਰਗਾ ਇੱਕ ਘਰੇਲੂ ਸਕ੍ਰੀਨਿੰਗ ਟੈਸਟ ਕੈਂਸਰ ਦਾ ਛੇਤੀ ਪਤਾ ਲਗਾਉਣ ਵਿੱਚ ਮਦਦ ਕਰ ਸਕਦਾ ਹੈ। ਇਹ ਕਿਵੇਂ ਕੰਮ ਕਰਦਾ ਹੈ? ਤੁਹਾਡਾ ਡਾਕਟਰ ਹਰ 3 ਸਾਲਾਂ ਵਿੱਚ ਤੁਹਾਡੇ ਲਈ ਆਪਣੇ ਆਪ ਟੈਸਟ ਦਾ ਆਦੇਸ਼ ਦੇਵੇਗਾ। ਇਹ ਤੁਹਾਡੇ ਘਰ ਤੱਕ ਪਹੁੰਚਾਇਆ ਜਾਵੇਗਾ। ਇੱਕ ਵਾਰ ਜਦੋਂ ਤੁਸੀਂ ਸਕ੍ਰੀਨਿੰਗ ਕਿੱਟ ਪ੍ਰਾਪਤ ਕਰ ਲੈਂਦੇ ਹੋ, ਤਾਂ ਤੁਹਾਨੂੰ ਬਾਕਸ ਦੇ ਅੰਦਰ ਦਿੱਤੀਆਂ ਸਧਾਰਨ ਹਦਾਇਤਾਂ ਦੀ ਪਾਲਣਾ ਕਰਕੇ ਇੱਕ ਹਫ਼ਤੇ ਦੇ ਅੰਦਰ ਇਸ ਨੂੰ ਪੂਰਾ ਕਰਨ ਦੀ ਲੋੜ ਹੋਵੇਗੀ। ਜਦੋਂ ਤੁਸੀਂ ਪੂਰਾ ਕਰ ਲੈਂਦੇ ਹੋ ਤਾਂ ਇਸ ਨੂੰ ਪੈਕ ਕਰੋ, ਇੱਕ UPS pickup ਦਾ ਸਮਾਂ ਨਿਯਤ ਕਰੋ ਜਾਂ ਪੈਕੇਜ ਨੂੰ ਛੱਡ ਦਿਓ ਅਤੇ ਨਤੀਜੇ ਲਗਭਗ 2 ਹਫ਼ਤਿਆਂ ਦੇ ਅੰਦਰ ਤੁਹਾਡੇ ਡਾਕਟਰ ਨੂੰ ਭੇਜ ਦਿੱਤੇ ਜਾਣਗੇ। ਕੁਝ ਹੋਰ ਜੋ ਤੁਹਾਨੂੰ ਜਾਣਨ ਦੀ ਲੋੜ ਹੈ, ਜੇਕਰ ਤੁਸੀਂ ਸਕਾਰਾਤਮਕ ਨਤੀਜਾ ਪ੍ਰਾਪਤ ਕਰਦੇ ਹੋ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਕੈਂਸਰ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣੇ ਡਾਕਟਰ ਨਾਲ ਸੰਪਰਕ ਕਰਨਾ ਚਾਹੀਦਾ ਹੈ ਅਤੇ ਕੋਲੋਨੋਸਕੋਪੀ ਦਾ ਸਮਾਂ ਤੈਅ ਕਰਨਾ ਚਾਹੀਦਾ ਹੈ। ਤੁਸੀਂ ਦੇਖਦੇ ਹੋ, ਇਹ ਸਕ੍ਰੀਨਿੰਗ ਪੋਲੀਪਸ ਕਹੇ ਜਾਂਦੇ ਛੋਟੇ ਵਿਕਾਸ ਦਾ ਪਤਾ ਲਗਾਉਣ ਲਈ ਤਿਆਰ ਕੀਤੀ ਗਈ ਹੈ, ਜੋ ਸਮੇਂ ਦੇ ਨਾਲ ਵੱਧ ਸਕਦੀਆਂ ਹਨ ਅਤੇ ਜੇਕਰ ਉਹਨਾਂ ਨੂੰ ਹਟਾਇਆ ਨਹੀਂ ਜਾਂਦਾ ਹੈ ਤਾਂ ਕੈਂਸਰ ਦਾ ਕਾਰਨ ਬਣ ਸਕਦਾ ਹੈ। cologuard ਸਕ੍ਰੀਨਿੰਗ ਉਹਨਾਂ ਪੋਲੀਪਸ ਦੀ ਪਛਾਣ ਕਰ ਸਕਦੀ ਹੈ ਇਸ ਤੋਂ ਪਹਿਲਾਂ ਕਿ ਉਹ ਕੋਈ ਵੀ ਵੱਡੇ ਹੋ ਜਾਣ ਅਤੇ ਅੰਦਾਜ਼ਾ ਲਗਾਓ ਕਿ ਇਹ ਅਸਲ ਵਿੱਚ ਕੰਮ ਕਰਦਾ ਹੈ। ਇਹ ਸਕ੍ਰੀਨਿੰਗ 92% ਕੋਲਨ ਕੈਂਸਰਾਂ ਨੂੰ ਸ਼ੁਰੂਆਤੀ ਪੜਾਵਾਂ ਵਿੱਚ ਲੱਭਦੀ ਹੈ, ਜਦੋਂ ਇਹ ਸਭ ਤੋਂ ਵੱਧ ਇਲਾਜਯੋਗ ਹੁੰਦਾ ਹੈ। ਇਹ ਛੋਟਾ ਡੱਬਾ ਤੁਹਾਨੂੰ ਮਨ ਦੀ ਸ਼ਾਂਤੀ ਅਤੇ ਤੁਹਾਡੀ ਸਿਹਤ ਬਾਰੇ ਮਹੱਤਵਪੂਰਨ ਜਵਾਬ ਦੇਵੇਗਾ। ਜੇ ਤੁਸੀਂ ਸੋਚਦੇ ਹੋ ਕਿ ਇੰਤਜ਼ਾਰ ਕਰਨਾ ਠੀਕ ਹੈ ਅਤੇ ਇਸ ਨੂੰ ਕਿਸੇ ਹੋਰ ਦਿਨ ਪੂਰਾ ਕਰੋਗੇ, ਇਹ ਉਹਨਾਂ ਲੋਕਾਂ ਲਈ ਕਰੋ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਕਿਉਂਕਿ ਉਹ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਤੁਹਾਡੀ ਜ਼ਿੰਦਗੀ ਇਸ ਸਕ੍ਰੀਨਿੰਗ ਵਿੱਚ ਲੱਗਣ ਵਾਲੇ ਕੁਝ ਮਿੰਟਾਂ ਦੇ ਯੋਗ ਹੈ।
ਕੋਲਨ ਕੈਂਸਰ ਦਾ ਰਿਸਕ ਉਮਰ ਨਾਲ ਵੱਧਦਾ ਹੈ। ਬੜਾ ਹੀ ਸੌਖਾ ਜਿਹਾ ਟੈਸਟ ਹੈ। ਜਿੰਨਾ ਛੇਤੀ ਟੈਸਟ ਕਰਾਓਗੇ, ਛੇਤੀ ਛੇਤੀ ਪਤਾ ਚੱਲੇਗਾ, ਇਲਾਜ ਨਾਲ ਤੁਹਾਡੀ ਜਾਨ ਬਚ ਸਕਦੀ ਹੈ।